ਮਿੱਤਰੋ, ਜੇ ਤੁਸੀਂ ਵੀ ਕਿਸੇ ਚੰਗੇ ਖਾਨਦਾਨ ਦਾ ਚੰਗਾ ਘੋੜਾ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਅੱਜ ਬੱਚਾ ਲਿਆਤਾ ਜਿਹੜਾ ਘੋੜਾ ਬਣਿਆ ਹੀ ਖੜਾ, ਹਜੇ ਵਛੇਰਾ ਦੁੱਧ ਦੰਦੀ ਆ ਤੇ ਬੱਚੇ ਦੀ ਹਾਈਟ ਬਣਤਰਾਂ, ਘੋੜਾ ਤਾਂ ਹੁਣੀ ਬਣਿਆ ਖੜਾ। ਕੱਲੀ ਕੱਲੀ ਡਿਟੇਲ ਦਵਾਂਗੇ, ਕੀ ਉਮਰ ਆ, ਕੀ ਹਾਈਟ ਆ। ਹੈ ਵੀ ਕਿਸੇ ਥੰਮ ਘੋੜੇ ਦਾ, ਨੁਕਰਿਆਂ ਚੋਂ ਥੰਮ ਘੋੜਾ ਮੰਨਿਆ ਗਿਆ ਉਹਦਾ ਬੱਚਾ। ਸਾਰੀ ਡਿਟੇਲ ਹੀ ਦਿੰਦੇ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਰਿਆਂ ਦੋਸਤੋ Baba Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤਰੀਕ ਚੌਵੀ ਮਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਹੈ ਦੋਸਤੋ। ਤੁਹਾਡੇ ਲਈ ਚੌਵੀ ਮਈ ਨੂੰ ਇੱਕ ਬਹੁਤ ਹੀ ਚੰਗਾ ਵਛੇਰਾ ਲਿਆਤਾ ਜਿਹੜਾ ਘੋੜਾ ਬਣਿਆ ਖੜਾ। ਕਿਸੇ ਭਰਾ ਨੇ ਹੁੰਦਾ ਜਾਇਜ਼ ਪੈਸੇ ਲਾਉਣੇ ਪਰ ਚੰਗਾ ਘੋੜਾ ਤਿਆਰ ਕਰਨ ਦਾ ਚਾਹਵਾਨ ਹੋਵੇ ਤਾਂ ਮਿੱਤਰੋ ਇੱਕ ਵਾਰ ਆ ਕੇ ਆਹ ਘੋੜਾ ਜ਼ਰੂਰ ਚੈੱਕ ਕਰਿਓ। ਇਸ ਦੇ ਰੇਟ ਦਾ ਤੁਹਾਨੂੰ ਘੋੜਾ ਮਿਲਣਾ ਹੀ ਨਹੀਂ, ਨਾ ਹੀ ਇੰਨੀ ਹਾਈਟ ਵਾਲਾ ਮਿਲੇ ਤੇ ਨਾ ਛੋਟੀ ਉਮਰ 'ਚ ਹੀ ਬੱਚਾ ਪੂਰਾ ਵੱਡਾ ਕੱਦ ਕਰੀ ਬੈਠਾ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਜੋ ਵੱਧਦੇ ਹਾਂ ਵਛੇਰੇ ਦੀ ਡਿਟੇਲ ਸਾਰੀ ਹੈ ਜਿਹੜੀ ਤੁਹਾਨੂੰ ਦੇ ਦਈਏ। ਤਾਂ ਮਿੱਤਰੋ ਪੰਦਰਾਂ ਕੁ ਮਹੀਨੇ ਉਮਰ ਹੋਈ ਆ ਬੱਚੇ ਦੀ, ਨਾਟੋਂ ਬਾਹਰ ਤਾਂ ਉਣਾਹਠ ਸੱਠ ਇੰਚ ਤਾਂ ਹੁਣੇ ਹੋਇਆ ਖੜਾ। ਤੁਸੀਂ ਆਪ ਅੰਦਾਜ਼ਾ ਲਾ ਲਿਓ ਜਿਹੜਾ ਪੰਦਰਾਂ ਮਹੀਨਿਆਂ 'ਚ ਉਣਾਹਠ ਇੰਚ ਉਣਾਹਠ ਸੱਠ ਇੰਚ ਹੋ ਗਿਆ ਤੇ ਜਦੋਂ ਪੂਰਾ ਘੋੜਾ ਜਾ ਕੇ ਪੰਜ ਸਾਲ ਤੇ ਬਣਿਆ ਤਾਂ ਕੀ ਹਾਈਟ ਹੋ। ਬੱਚੇ ਦੀ ਪੈਰ ਪੂਰ ਦਾ ਸਾਈਜ਼ ਚੈੱਕ ਕਰਿਓ ਮਾੜਾ ਜਿਹਾ, ਪੂਰਾ ਵੱਡਾ ਸੰਭ ਹੋਵੇ ਵੀ ਕਿਉਂ ਨਾ, ਭਲਵਾਨਾਂ ਵਾਲੇ ਦਿਲਸ਼ੇਰ ਕਾਕੀ ਦਾ ਦੋਸਤੋ, ਦਿਲਸ਼ੇਰ ਕਾਕੀ ਘੋੜੇ ਦਾ ਡਾਇਰੈਕਟ ਬੱਚਾ, ਐਂ ਨੀ ਕੋਈ ਉਹਦਾ ਪੋਤਾ ਨਹੀਂ ਜਾਂ ਪੜੋਤਾ ਨਹੀਂ, ਡਾਇਰੈਕਟ ਬੱਚਾ ਦਿਲਸ਼ੇਰ ਕਾਕੀ ਦਾ। ਤੇ ਬੱਚੇ ਦੀ ਕੰਨ ਦੀ ਕੰਡੀਸ਼ਨ ਦੇਖੋ, ਕੁੰਡੀ ਵਾਲਾ ਕੰਨ ਐਨ ਪੂਰਾ, ਨਾ ਕੋਈ ਝੁੰਗਾ ਪਾਉਣਾ ਤੇ ਕੁੰਡੀ ਨਾਲ ਕੁੰਡੀ ਟੱਚ ਹੁੰਦੀ ਹੈ, ਕੋਈ ਓਵਰਲੈਪਿੰਗ ਨਹੀਂ, ਕੋਈ ਦੂਰ ਨਹੀਂ ਰੱਖਿਆ, ਪੂਰਾ ਮੰਨ ਲਓ ਕਹਿ ਦਈਏ ਆਪਾਂ ਬਰੀਕ ਕੰਨ ਆ। ਫੇਸ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਤੇ ਪੁੱਠਾ ਪਾਠਾ ਐਨ ਪੂਰਾ ਸੋਹਣਾ ਬਣਿਆ ਹੋਇਆ ਬੱਚੇ ਦੇ। ਮੱਥੇ ਸਿੰਗਲ ਭੌਰੀ ਮਿੱਤਰੋ, ਦੇ ਮਾਨਾ ਇਹਦੇ ਲੱਗੀ ਹੋਈ ਆ ਤੇ ਪੂਰਾ ਚੰਗਾ, ਕੋਈ ਹੱਥਾਂ ਪੈਰਾਂ 'ਚ ਕੋਈ ਫਾਲਟ ਨਹੀਂ, ਕੋਈ ਭੌਰੀਆਂ 'ਚ ਫਾਲਟ ਨਹੀਂ, ਪੂਰਾ ਓਕੇ। ਅੱਜ ਦੇ ਟਾਈਮ ਪੂਰਾ ਓਕੇ ਰਿਪੋਰਟ ਆ। ਦੇਖੋ ਖੜਨੇ ਖੁੜਨੇ ਬੱਚੇ ਦੀ, ਦਿਲ ਦੇ ਅੰਦਰ ਨੂੰ ਵੜਦਾ ਜਾਂਦਾ ਜਿਉਂ ਜਿਉਂ ਦੇਖੀ ਜਾਂਦੇ ਆ। ਦੋਸਤੋ ਨੰਬਰ ਦੇ ਤੇ ਥੱਲੇ, ਜਿਹੜੇ ਭਰਾ ਨੂੰ ਕਿਸੇ ਨੂੰ ਪਸੰਦ ਹੋਇਆ, ਖਰੀਦਣ ਦਾ ਚਾਹਵਾਨ ਹੋਇਆ, ਨੰਬਰ ਨੋਟ ਕਰ ਲਓ। ਡਿਟੇਲ ਇਹਦੀ ਸਾਰੀ ਦੱਸਤੀ, ਰੇਟ ਦਾ ਪਤਾ ਲੈਣਾ ਤੁਸੀਂ ਫੋਨ 'ਤੇ ਲੈ ਸਕਦੇ, ਮਾਰਕੀਟ ਨਾਲੋਂ ਸਸਤਾ ਮਿਲੂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਧੰਨਵਾਦ।